ਜਦੋਂ ਦੇਵ, ਮਿੰਦੋ ਤੇ ਫਤਿਹ ਨੂੰ ਸਭ ਤੋਂ ਵੱਧ ਪਰਿਵਾਰ ਦੀ ਲੋੜ ਸੀ, ਤਾਂ ਉਦੋਂ ਰੋਜੀ ਤੇ ਗੁਰਪ੍ਰੀਤ ਨੇ ਉਹਨਾਂ ਦਾ ਸਾਥ ਦਿੱਤਾ। ਜਦੋਂ ਉਹ ਘਰ ਸਾਰਾ ਕੁਝ ਛੱਡ ਆਏ ਸੀਗੇ ਤੇ ਇੱਕ ਰੋਟੀ ਲਈ ਕਿਸੇ ਦੇ ਮੁਹਤਾਜ ਹੋ ਗਏ ਸੀ, ਭੁੱਖਣ ਭਾਣੇ ਬੱਚੇ ਨੂੰ, ਫਤਿਹ ਨੂੰ ਬਹਾਨੇ ਲਗਾ ਰਹੇ ਸੀ, ਤਾਂ ਉਦੋਂ ਰੋਜੀ ਤੇ ਗੁਰਪ੍ਰੀਤ ਨੇ ਉਹਨਾਂ ਨੂੰ, ਬੇਟੇ ਫਤਿਹ ਨੂੰ ਰੋਟੀ ਖਵਾਈ ਸੀਗੀ ਤੇ ਇਹ ਅਹਿਸਾਨ ਦੇਵ ਨੇ ਆਪਣੇ ਸਿਰ ਤੇ ਮੰਨਿਆ ਸੀ ਕਿ ਮੇਰੇ ਭੁੱਖੇ ਪੁੱਤ ਨੂੰ, ਜੋ 3 ਦਿਨ ਤੋਂ ਭੁੱਖਾ ਸੀ, ਮੈਂ ਉਸ ਨੂੰ ਲਾਰੇ ਲਾ ਰਿਹਾ ਸੀ, ਉਸ ਨੂੰ ਰੋਟੀ ਬੇਬੇ ਬਾਪੂ ਜਾਣੀ ਕਿ ਰੋਜੀ ਤੇ ਗੁਰਪ੍ਰੀਤ ਨੇ ਖਵਾਈ ਸੀ। ਤੇ ਜਦੋਂ ਮਿੰਦੋ ਨੂੰ ਪੁੱਛਿਆ ਕਿਸ ਨੇ ਰੋਟੀ ਖਵਾਈ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਖਵਾਈ ਹੈ। ਫਿਰ ਉਹਨਾਂ ਨੇ ਦੇਵ ਨੂੰ ਬੁਲਾਇਆ ਤੇ ਉਹਨੂੰ ਸਾਰੀ ਗੱਲ ਦੱਸੀ ਤੇ ਉੱਧਰੋਂ ਦੇਵ ਨੇ ਗੱਲ ਦੱਸੀ ਤੇ ਦੇਵ ਨੇ ਕਿਹਾ ਕਿ ਫਤਿਹ ਕਹਿੰਦਾ, "ਪਾਪਾ, ਆਪਾਂ ਕਿੱਥੇ ਰਵਾਂਗੇ?" ਤਾਂ ਜੋ ਬੇਬੇ ਬਾਪੂ ਸੀਗੇ, ਜਾਣੀ ਕਿ ਰੋਜੀ ਗੁਰਪ੍ਰੀਤ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਸਾਡੇ ਘਰ ਚੱਲੋ। ਘਰ ਕੋਈ ਬਹੁਤਾ ਵੱਡਾ ਨਹੀਂ ਹੈਗਾ, ਪਰ ਹਾਂ, ਅਸੀਂ ਤੁਹਾਨੂੰ ਆਪਣੇ ਨਾਲ ਰੱਖ ਲਵਾਂਗੇ। ਫਿਰ ਉਹਨਾਂ ਦਾ ਇੰਨਾ ਪਿਆਰ ਪੈ ਗਿਆ ਕਿ ਉਹਨਾਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ ਸੀਗੇ ਤੇ ਜਾਣੀ ਕਿ ਦੇਵ ਤੇ ਮਿੰਦੋ ਉਸ ਨੂੰ ਆਪਣੇ ਮਾਂ-ਪਿਓ ਸਮਝਣ ਲੱਗ ਗਏ ਸੀਗੇ ਤੇ ਰੋਜੀ ਤੇ ਗੁਰਪ੍ਰੀਤ ਉਸ ਨੂੰ ਆਪਣਾ ਨੂੰਹ ਪੁੱਤ ਸਮਝਣ ਲੱਗ ਗਏ ਸੀ ਤੇ ਫਤਿਹ ਨੂੰ ਪੋਤਾ। ਪਰ ਕਹਿੰਦੇ ਹੁੰਦੇ ਆ, ਖੁਸ਼ੀ ਜ਼ਿਆਦਾ ਟਾਈਮ ਨਹੀਂ। ਜਦੋਂ ਪ੍ਰੀਤ ਤੇ ਮਾਣੀ ਨੂੰ ਇਹ ਗੱਲ ਪਤਾ ਚੱਲਦੀ ਹੈ ਤਾਂ ਉਹ ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਗੀ। ਪਹਿਲਾਂ ਤਾਂ ਉਹਨਾਂ ਨੇ ਬਾਪੂ ਤੇ ਰੋਜੀ ਉੱਤੇ ਉਹਨਾਂ ਨੇ ਇਲਜ਼ਾਮ ਲਗਾ ਕੇ ਕੱਢਿਆ ਸੀ, ਪਰ ਹੁਣ ਇਹ ਗੱਲ ਦੇਵ ਨੂੰ ਬਰਦਾਸ਼ਤ ਨਹੀਂ ਹੋ ਰਹੀ ਕਿ ਇਹਨਾਂ ਦਾ ਮਿਲਾਪ ਬੇਬੇ ਬਾਪੂ ਨਾਲ ਹੋ ਰਿਹਾ ਹੈ, ਕਿਉਂਕਿ ਦੇਵ ਦੇ ਅੱਗੇ ਉਹ ਪਹਿਲੀਆਂ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਕਿਵੇਂ ਉਹਨਾਂ ਨੇ ਰੋਜੀ ਤੇ ਗੁਰਪ੍ਰੀਤ ਨੂੰ ਘਰੋਂ ਕੱਢਿਆ ਸੀ, ਤਾਂ ਉਹ ਨਹੀਂ ਭੁੱਲਦਾ। ਉਹ ਕਹਿ ਰਿਹਾ ਹੈ, ਦੇਵ ਕਹਿ ਰਿਹਾ ਕਿ ਕਿਸੇ ਲਾਲਚ ਤੋਂ ਇਹ ਹੁਣ ਆਪਣੇ ਨਾਲ ਆ ਰਹੇ ਆ। ਤੇ ਜਦੋਂ ਦੇਵ ਅਮਰ ਨੂੰ ਮਿਲਣ ਲਈ ਜਾਂਦਾ ਏ ਤਾਂ ਰੋਜੀ ਪੁੱਛਦੀ ਹੈ ਕਿ ਤੂੰ ਕਿੱਥੇ ਗਿਆ ਜਾਂ ਜਾਣਾ ਏ, ਤਾਂ ਉਸ ਨੇ ਦੱਸਿਆ ਨਹੀਂ। ਤਾਂ ਉਸ ਨੇ ਕਿਹਾ ਕਿ ਤੈਨੂੰ ਮਿੰਦੋ ਨੇ ਕੋਈ ਗੱਲ ਦੱਸ ਦਿੱਤੀ? ਤਾਂ ਉਸ ਨੇ ਕਿਹਾ ਨਹੀਂ। ਜਦੋਂ ਉਸ ਨੇ ਮਾਣੀ ਦਾ ਨਾਮ ਲਿਆ, ਪ੍ਰੀਤ ਦਾ ਨਾਮ ਲਿਆ, ਤਾਂ ਦੇਵ ਨੂੰ ਬਹੁਤ ਗੁੱਸਾ ਆ ਗਿਆ। ਤਾਂ ਦੇਵ ਨੇ ਕਿਹਾ, ਅੱਜ ਤੋਂ ਬਾਅਦ ਮੈਂ ਤੁਹਾਨੂੰ ਨਹੀਂ ਰੋਕੂੰਗਾ, ਚਾਹੇ ਜਦੋਂ ਮਰਜ਼ੀ ਆਪਣੇ ਪੁੱਤ ਨੂੰ ਮਿਲੋ, ਪਰ ਕਿਤੇ ਨਾ ਕਿਤੇ ਹੁਣ ਤੁਸੀਂ ਫਰਕ ਕਰ ਰਹੇ ਹੋ। ਆਪਣਾ ਪੁੱਤ ਆਪਣਾ ਹੀ ਹੁੰਦਾ ਤੇ ਤੁਸੀਂ ਮੈਨੂੰ ਬੇਗਾਨਾ ਸਮਝ ਰਹੇ ਹੋ ਤੇ ਬੇਗਾਨਿਆਂ ਵਾਲੇ ਹੀ ਕਰਦੇ ਆ। ਹਰ ਵਾਰ ਮਿੰਦੋ ਫਸ ਜਾਂਦੀ ਹੈ ਤੇ ਇਸ ਵਾਰ ਵੀ ਬੇਬੇ ਨੇ ਮਿੰਦੋ ਨੂੰ ਹੀ ਮੋਹਰਾ ਬਣਾਇਆ ਤੇ ਉਸ ਨੂੰ ਕਹਿਣ ਲੱਗੀ ਕਿ ਤੂੰ ਦੇਵ ਨੂੰ ਸਮਝਾ। ਤਾਂ ਮਿੰਦੋ ਨੇ ਕਿਹਾ ਕਿ ਦੇਵ ਮੇਰੇ ਤੇ ਬਹੁਤ ਭਰੋਸਾ ਕਰਦਾ ਏ, ਮੈਂ ਉਹਨਾਂ ਨੂੰ ਝੂਠ ਨਹੀਂ ਬੋਲ ਸਕਦੀ, ਪਰ ਬੇਬੇ ਜਾਣੀ ਕਿ ਰੋਜੀ ਝੂਠ ਬੋਲਣ ਲਈ ਮਜਬੂਰ ਕਰ ਰਹੀ ਹੈ। ਤਾਂ ਮਿੰਦੋ ਸੋਚੀਂ ਪੈ ਜਾਂਦੀ ਹੈ ਕਿ ਮੈਂ ਕਦੇ ਵੀ ਦੇਵ ਨੂੰ ਝੂਠ ਨਹੀਂ ਬੋਲਿਆ ਤੇ ਮੈਂ ਹੁਣ ਕਿਵੇਂ ਬੋਲਾਂ, ਪਰ ਬੇਬੇ ਭੋਲੀ, ਇਸ ਨੂੰ ਕੋਈ ਨਹੀਂ ਪਤਾ।